ਮੈਂ ਪੂਰੀਆਂ ਕੱਢ ਕੇ ਦਿੰਨੀ ਆ ਪੁੱਤ ਤੁਹਾਨੂੰ, ਆਟਾ ਗੁੰਨਦੀ ਆ ਜਮੈਣ ਨੂਣ ਪਾ ਕੇ।
ਪੂਰੀਆਂ ਛੋਲੇ ਚੱਲਣਗੇ ਅੱਜ।
ਹੂੰ।
ਬਾ ਖੋਲ ਦਿਓ ਅੱਜ ਕਿਹੜਾ ਜਿਹੜੇ ਜਿਹੜੇ ਕੀਤੇ ਆ।
ਇਹ ਕੋਟ ਬਣਾਇਆ ਹੈਗਾ ਹੈ।
ਆਹ ਤਾਂ ਅਕਬਰ ਦਾ ਲੱਗਦਾ ਮੈਨੂੰ ਘੱਗਰਾ ਜਿਹਾ।
ਇਹਦੇ
ਬੱਲੇ ਬੱਲੇ,
ਫੋਟੋ ਬਹੁਤ ਸੋਹਣੀਆਂ ਆਈਆਂ।
ਨਹੀਂ ਆਹ ਤਾਂ ਬਹੁਤ ਸੋਹਣਾ ਪੀਸ ਆ ਭੈਣੇ।
ਤੇਰੇ ਪੈਰੋਂ ਪਾਇਆ ਤੈਂ ਬੇੜੀ ਮੇਰੀ ਬੁਖਾਰੀ ਆ ਤੈਂ।
Good morning. ਹੂੰ ਇੱਧਰ ਇੱਧਰ ਟਾਈਮ ਨਾਲ ਹੀ ਉੱਠੀ ਫਿਰਦੀ ਐ।
ਚੱਲੀਏ ਅੱਜ
ਕਿੱਥੇ ਚੱਲ ਗਏ?
ਪਿੰਡ ਨੂੰ।
ਪਿੰਡ ਨੂੰ। ਪਿੰਡ ਕੀ ਹੈ?
ਮੈਂ ਜਾ ਕੇ ਆਉਣਾ, ਮੈਂ ਗਈ ਨਹੀਂ, ਕਿੰਨਾ ਟਾਈਮ ਹੋ ਗਿਆ ਹੈ।
ਕਿੰਨਾ ਟਾਈਮ ਹੋ ਗਿਆ ਆਏ ਤਾਂ ਸਾਢੇ ਪੰਜ ਦੀ ਬਸ ਫੋਨ ਹੀ ਦੇਖੀ ਜਾਂਦੀ ਹੈ, ਅਲਾਰਮ ਉਹਦੀ ਵੱਜਦਾ ਉਹਦੀ ਉੱਠ ਖੜਦੀ ਹੈ। ਪਿੰਡ ਦਾ ਇੰਨਾ ਚਾਅ ਹੈ।
ਉਹ ਕਰਨਾ ਨਾਲੇ ਮੈਂ ਆਪਦੇ ਕੱਪੜੇ ਅੱਧੇ ਕੱਢ ਕੇ ਲਿਆਉਣੇ ਆ ਸਰਦੀਆਂ ਵਾਲੇ, ਦੇਖ ਰੱਖਣੇ ਆ।
ਅੱਛਾ
ਤੇ ਮੈਂ ਸੂਟ ਤਾਂ ਹੀ ਨਹੀਂ ਮੈਂ ਲੈ ਰਹੀ ਗੀ ਸਰਦੀਆਂ ਵਾਲੇ।
ਅੱਛਾ, ਤੈਨੂੰ ਆਪ ਨੂੰ ਵੀ ਪਤਾ ਨਹੀਂ ਵਾ ਮੇਰੇ ਕੋਲੇ ਕੀ ਕੁਛ ਪਿਆ ਹੈ।
ਸੂਟ ਤਾਂ ਮੇਰੇ ਕੋਲ ਹੈ ਨਹੀਂ, ਮੈਨੂੰ ਪਤਾ ਮੈਂ ਸਰਦੀਆਂ ਸੂਟ ਪਾ, ਤੁਹਾਨੂੰ ਵੀ ਪਤਾ ਹੀ ਆ, ਪਾਏ ਤਾਂ ਹੈ ਨਹੀਂ ਸੂਟ ਕਦੇ ਮੈਂ ਸਰਦੀਆਂ 'ਚ।
ਹੂੰ। ਅੱਜ ਸਮਾਨ ਚੱਕ ਕੇ ਲੈ ਕੇ ਆਉਣਾ ਉੱਥੋਂ।
ਹਮ, ਰਹਿ ਕੇ ਮੈਂ ਆਊਂਗੀ ਜਸਲੀਨ ਦੇ ਬਰਥਡੇ ਤੋਂ ਬਾਅਦ, ਫਿਰ ਉਹਦੇ ਬਰਥਡੇ ਪਾਰਟੀ ਤੋਂ ਬਾਅਦ। ਨਾਲੇ ਮੈਂ ਅੱਛਾ ਅੱਜ ਤਾਂ ਮਿਲ ਕੇ ਆਣਾ ਮੈਂ, ਨਾਲੇ ਨੇਲ ਕਰਾ ਕੇ ਆਉਣੇ ਆ।
ਹੂੰ, ਰਹਿ ਰੂ ਕੇ ਨਹੀਂ ਵਾ ਮਿਲਾ ਲਿਆਉਣਾ ਅੱਜ। ਬਸ ਮਿਲਾ ਕੇ ਤੈਨੂੰ ਮੋੜ ਲਿਆਉਣਾ, ਉਹੀ ਗੱਲ ਆ, ਰਹਿਣ ਨੂੰ ਕੀ ਆ।
ਮੈਂ ਟਾਈਮ ਲੱਗ ਜਾਣਾ ਉੱਥੇ, ਨੇਲ ਕਰਾਉਣੇ ਆ ਮੈਂ।
ਕੋਈ ਨਾ, ਅਸੀਂ ਵੀ ਗਾਂਹ ਜਾਣਾ, ਤੈਨੂੰ ਉੱਥੇ ਛੱਡ ਦਿਆਂਗੇ, ਤੁਸੀਂ ਆਪਦਾ ਕੰਮ ਕਰਾ ਲਿਓ ਤੇ ਅਸੀਂ ਫਿਰ ਆਪਦੇ ਕੰਮ ਕਰ ਲਾਂਗੇ।
ਹਮ, ਠੀਕ ਆ ਠੀਕ।
ਜਾਓ ਕਰਾਂ ਫਿਰ ਚਾਹ ਲੈ ਕੇ ਆਓ ਉਦੋਂ ਨੂੰ।
ਮੰਮੀ ਨੇ ਵੀ ਜਾਣਾ ਸਰਾਬੇ ਨੂੰ ਕੀ ਕਰ ਲਓ।
ਮੰਮੀ ਨੇ ਪੁੱਛ ਲਾ ਮੰਮੀ ਨੂੰ ਹੁਣ ਥੱਲੇ ਜਾ ਕੇ ਵੀ ਦਵਾਈ ਲਿਆਉਣੀ ਆ।
ਹੂੰ ਖੇਡਾਂ ਸ਼ੁਰੂ ਹੋ ਗਈਆਂ ਸਰਾਬੇ ਹਨਾ ਮੈਨੂੰ ਲੱਗਦਾ।
ਹਾਂ, ਖੇਡਾਂ ਤਾਂ ਸ਼ੁਰੂ ਹੋ ਗਈਆਂ ਆ। ਮੂੰਹ ਜਿਹਾ ਨਾ ਅੱਡ ਜਾਣਾ ਵੀ ਸੁਸਤੀ ਪਾਏਂਗੀ। ਚਾਹ ਵਾਲਾ ਕੁੜੀ ਨੂੰ ਅੱਜ ਤਾਂ ਪੇਕਿਆਂ ਨੂੰ ਜਾਣ ਦਾ। ਚੱਲ ਕਰਾਂ ਚਾਹ ਲਿਆਓ ਫਿਰ ਜੀ, ਬਾਕੀ ਫੇਰ ਦੇਖਦੇ ਆਂ। ਮੈਂ ਕੀ ਬਣਾਉਣੀ ਅੱਜ ਫਿਰ?
ਮੈਂ ਪੂਰੀਆਂ ਕੱਢ ਕੇ ਦਿੰਨੀ ਆ ਪੁੱਤ ਤੁਹਾਨੂੰ, ਆਟਾ ਗੁੰਨਦੀ ਆ ਜਮੈਣ ਨੂਣ ਪਾ ਕੇ।
ਪੂਰੀਆਂ ਛੋਲੇ ਚੱਲਣਗੇ ਅੱਜ।
ਹੂੰ।
ਤੇਲ ਗਰਮ ਚੜਿਆ ਬਾਈ ਤਾਂ। ਸਬਜ਼ੀ ਬਣ ਗਈ।
ਬਣ ਗਈ ਬਣ ਗਈ। ਧਨੀਆ ਸੁਮਨ ਨੂੰ ਕਹਿਣਾ ਪਾ ਲਾ, ਲਿਆਂਦਾ।
ਹੂੰ, ਚਿੱਟੇ ਛੋਲੇ। ਸੋਨੇ ਦੇਖ,
ਉਹ ਵੀ ਮੇਰਾ ਬਲੌਗ ਬਣਾ ਕੇ ਜਾਵਾਂਗੇ।
ਉਹ ਕਾਲੇ ਛੋਲੇ ਹੀ ਬਣੇ ਹੋਏ ਆ ਵੀਰੇ।
ਕਾਤੇ
ਖਾਂਦਾ ਨਹੀਂ ਵੀਰਾ।
ਕੋਈ ਨਾ ਪੇਂਟ ਕਰ ਦਿੰਦੇ। ਅੱਛਾ, ਸੱਚੀ ਨਹੀਂ ਖਾਂਦੇ?
ਇਹ ਵੀ ਗੱਲ ਸਹੀ ਹੈ, ਪੇਂਟ ਕਰ ਦੋ।
ਨਹੀਂ ਵੀਰੇ, ਚਿੱਟੇ ਬਣਾਏ ਆ ਮੈਂ।
ਉਹ ਮੰਮੀ ਖਾਦੀ ਆ।
ਆ ਗਿਆ ਮੈਂ ਕੱਟਿਆ ਪਿਆ ਵਾ ਸਾਰਾ ਕੁਝ, ਸੇਮੀਆਂ ਸੂਮੀਆਂ ਬਣਾਤੀਆਂ ਤੁਹਾਡੇ ਆਉਂਦਿਆਂ ਨੂੰ।
ਸੇਵੀਆਂ ਕਿਹਨੇ ਖਾਣੀਆਂ?
ਧਨੀਆ ਪਾ ਲਾ,
ਆਹ ਡੈਡੀ ਕਹਿੰਦਾ ਖਾਣੀ
ਗਾੜੀਆਂ ਕਰ ਲਈ। ਧਨੀਆ ਕੱਟ ਕੇ ਪਾ, ਮੂਲੀਆਂ ਕੱਟ ਲਾ, ਚਕੰਦਰ ਆ, ਨਿੰਬੂ ਆ।
ਗਾੜੀਆਂ ਹੋ ਗਈਆਂ ਥੋੜੀਆਂ ਜਿਹੀਆਂ ਅੰਬਰ
ਚਲੋ ਵੀ ਨਿੱਕੀਆਂ ਨਿੱਕੀਆਂ ਪੇੜੀਆਂ।
ਹੂੰ
ਰੈਡੀ ਆ ਫਿਰ ਪ੍ਰੋਗਰਾਮ?
ਰੈਡੀ ਆ ਪੁੱਤ।
ਚਲੋ ਕਰਾਂ ਛੱਟੋ ਫਿਰ ਪੂੜੀ ਪੂੜੀ ਕੜਾਹੀ ਚੋਂ ਭੱਜ ਨਾ ਜਾਵੇ ਕਿਤੇ। ਅੱਗੇ ਪੰਜਾਬੀ ਚ ਉਹ ਨਹੀਂ ਹੁੰਦੀ ਹੁੰਦੀ ਸੀ ਇੱਕ ਕਹਾਣੀ ਜਿਹੀ ਹੁੰਦੀ ਹੁੰਦੀ, ਪੂੜੀ ਕੜਾਹੀ ਚੋਂ ਭੱਜ ਗਈ।
ਹੈਂ? ਪਹਿਲੀਆਂ ਕਹਾਣੀਆਂ ਹੁਣ ਕਿੱਥੇ ਆ, ਹੁਣ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਕਾਸੇ ਦਾ।
ਹੂੰ, ਸਹੀ ਗੱਲ ਆ। ਆਹ ਬੱਚੇ ਨੂੰ ਪੰਜਾਬੀ ਵੀ ਨਹੀਂ ਆਉਂਦੀ ਹਨਾ ਬੱਚਾ ਜੀ? ਤੁਹਾਨੂੰ ਪੰਜਾਬੀ ਵੀ ਨਹੀਂ ਮੈਨੂੰ ਲੱਗਦਾ ਲਿਖਣੀ ਆਉਂਦੀ ਸੋਹਣੇ ਤੁਹਾਨੂੰ।
ਆਉਂਦੀ ਆ, ਉਹ ਵੀ ਬੇਇੱਜ਼ਤੀ ਕਰੀ ਜਾਂਦੇ ਮੇਰੀ।
ਅੱਜ ਅੰਜਲੀ ਗਿਣਤੀ ਲਿਖ ਕੇ ਦੇਖਦੀ ਸੀ ਵੀ ਆਉਂਦੀ ਆ ਨਾ।
ਜਿਵੇਂ ਢੋਲ ਡਾਲ ਡੈਡੀ ਕਹਿੰਦੇ ਸੁਮਨ ਤੀਆਂ ਕਿਉਂ ਮਨਾਈਆਂ ਜਾਂਦੀਆਂ, ਮੈਂ ਕਿਹਾ ਪਤਾ ਨਹੀਂ, ਮੈਂ ਕਿਹਾ ਪਤਾ ਨਹੀਂ।
ਬਣ ਗਈਆਂ ਪੂੜੀਆਂ। ਕਿਉਂ ਬਣਾਈਆਂ ਜਾਂਦੀਆਂ ਤੀਆਂ? ਫਿਰ ਡੈਡੀ ਨੂੰ ਦੱਸਿਆ ਵੀ ਹੋਣਾ।
ਫਿਰ ਤੈਨੂੰ ਪਤਾ ਤੁਰ ਪਏ। ਮੈਂ ਕਿਹਾ ਡੈਡ, ਮੇਰਾ ਤਾਂ ਅੱਜ ਨੌਵੀਂ ਚ ਸਬਜੈਕਟ ਹੀ ਪੰਜਾਬੀ ਚੱਕਤਾ ਸੀ।
ਅੱਛਾ, ਚੱਲ ਜਾ ਕੇ ਪਛਾਉਣਾ ਮੈਂ ਵੀ ਉਹਨੂੰ ਪੁੱਛੋ ਵੀ ਤੀਆਂ ਕਾਹਤੋਂ ਮਨਾਈਆਂ ਜਾਂਦੀਆਂ।
ਅੱਧੀ ਰਾਤ ਪੁੱਛਾਂਗੇ ਬਾਰਾਂ ਵਜੇ ਫੋਨ।
ਚਲੋ ਕੰਮ ਹੋ ਗਈ।
ਹਾਂ, ਕੱਲ ਨੂੰ ਦੱਸੂਗਾ ਡੈਡੀ ਫਿਰ ਤੁਹਾਨੂੰ ਸਾਰਾ ਵੀ ਤੀਆਂ ਕਾਹਤੋਂ। ਰੱਖੋ।
ਪੂਰੀਆਂ ਦੀ ਮੰਮੀ ਬਹੁਤ ਐਕਸਪਰਟ ਆ, ਪੂਰੀਆਂ ਚ ਮੰਮੀ ਬਹੁਤ ਐਕਸਪਰਟ ਆ।
ਹੂੰ ਹੂੰ ਚਲੋ ਪੂਰੀਆਂ ਛੋਲੇ ਕਿਵੇਂ?
ਮੈਂ ਕਿਹਾ ਅਗਲੇ ਨੇ ਕਹਿਣਾ ਉਹਨਾਂ ਦਾ ਟੱਬਰ ਹਲਵਾਈ ਲੱਗਦਾ।
ਤੇ ਹਲਵਾਈ ਥੋੜਾ, ਇਹ ਵੀ ਕਿਸੇ ਇਹ ਵੀ ਕਿਸੇ ਕਿਸੇ ਦੀ ਗੁਣ ਹੁੰਦਾ,
ਕਦੇ ਸੁਮਨ ਕੜਾਹੀ ਚਾੜ ਕੇ ਬਹਿ ਜਾਂਦੀ ਆ, ਤੇ ਉਹਨਾਂ ਨੇ ਕਹਿਣਾ
ਸੁੰਮੇ ਧਨੀਆ ਪਾ ਲੈਂਦੀ ਧੀਏ।
ਪਾ ਲਿਆ ਪਾ ਲਿਆ, ਮੈਂ ਤਾਂ ਉਹ ਚ ਪਾ ਲਿਆ।
ਖਾਣ ਪੀਣ ਦਾ ਵੀ ਬਣਾਉਣ ਦਾ ਵੀ ਕਿਸੇ 'ਚ ਕਿਸੇ ਕਿਸੇ 'ਚ ਹੀ ਗੁਣ ਹੁੰਦਾ।
ਇਹ ਵੀ ਜਿਹਨੂੰ ਆਊ ਉਹੀ ਬਣਾਊ।
ਹਾਂ, ਉਹੀ ਬਣਾਊਗਾ।
ਮੈਂ ਕਿਹਾ ਉਹਨਾਂ ਨੇ ਅਹ, ਹੁਣ ਹਜੇ ਤਾਂ ਤੁਸੀਂ ਡੈਡੀ ਦੀ ਕੁਕਿੰਗ ਨਹੀਂ ਦੇਖੀ।
ਡੈਡੀ ਵੀ ਚੱਕ ਦਿੰਦਾ ਫੱਟੇ
ਹੋਰ
ਮਟਰ ਮਟਰ
ਹੈ ਮੰਮੀ?
ਮਟਰ
ਮੱਠੀਆਂ, ਆ
ਹੂੰ,
ਤੇ ਆਹ ਲਸਣ ਵਾਲੀਆਂ ਪਕੌੜੀਆਂ ਬਰੀਕ,
ਜਿਓ ਕਿਸੇ ਦਿਨ।
ਅੱਛਾ,
ਜਿਹੜੀਆਂ ਤੁਸੀਂ ਪੈਗ ਨਾਲ ਵੀ ਖਾ ਸਕਦੇ।
ਪੈਕ ਲਾਉਂਦਾ ਨਹੀਂ ਕੋਈ।
ਉਧਰ ਨਹੀਂ ਲਾਉਂਦਾ, ਇੱਧਰ ਤਾਂ ਚੱਕਦੇ ਆ ਫੱਟੇ।
ਚਲੋ ਜ਼ਰੂਰੀ ਹੈ ਵੀ ਫੇਰ ਹੀ ਮੁੱਕੂਗੀ ਦਾਰੂ। ਆ ਪੂਰੀਆਂ
ਲੱਗਦੀ ਆ ਠੰਡ।
ਹੈਗੀ ਆ ਨਾ ਵੀਰੇ ਠੰਡ।
ਦੇਖ ਲਾ ਵੀਰੇ,
ਹੂੰ।
ਵੀਰੇ ਲੂਣ ਮਿਰਚ ਫੇਰ ਕੀ ਹੈ ਨਾ,
ਇੱਥੋਂ ਦਾ ਦਾਣਾ ਪਾਣੀ ਲਿਖਿਆ ਹੋਇਆ ਸੀ ਕਿ ਨਹੀਂ ਵੀਰੇ?
ਸਹੀ ਗੱਲ ਆ ਬਈ,
ਆਪਦਾ ਹੀ ਘਰ ਆ ਵੀਰੇ।
ਨਹੀਂ,
ਬਹੁਤ ਟੇਸਟੀ ਬਣਦਾ।
ਲੂਣ ਮਿਰਚ ਠੀਕ ਆ ਸਬਜ਼ੀ 'ਚ?
ਗੱਲ ਕਰਦੇ ਆ।
ਹਾਂ, ਉੱਥੇ ਜਵਾਬ ਦਿੱਤਾ ਚਨਿਆਂ ਨੂੰ ਵੀ ਖਾਣੇ ਨਹੀਂਗੇ।
ਹਾਂ, ਉੱਥੇ ਚਨੇ ਨੂੰ ਜਵਾਬ ਦਿੱਤਾ
ਮੂਸਾ ਭੱਜਿਆ ਮੌਤ ਤੋਂ ਮੌਤ ਅੱਗੇ ਖੜੀ। ਨਹੀਂ, ਪਰ ਬਹੁਤ ਟੇਸਟੀ ਆ ਬਈ।
ਕਿਵੇਂ? ਚਲੋ ਵਧੀਆ।
ਹੂੰ।
ਕਿੱਥੋਂ ਹੁੰਦੇ ਹਵਾਏ।
ਹੂੰ, ਕਿੱਥੋਂ ਘੁੰਮਦੇ ਜਲੰਧਰ ਕਿੱਥੇ।
ਹਾਂ, ਚਲੋ ਜੀ, ਆ ਜਾਓ ਛਕ ਗਏ ਪੂਰੀਆਂ ਤੇ ਛੋਲੇ।
ਮੈਂ ਆਉਣੀ ਮਾੜਾ ਸੇਵੀਆਂ 'ਚ ਦੁੱਧ ਪਾਇਆ।
ਅੱਜ ਫੇਰ ਆਪਾਂ ਆਏ ਸੀ ਆਪਣੀ ਬੁਟੀਕ ਤੇ, ਤੇ ਆਪਣੇ ਜਿਹੜੇ ਬੁਟੀਕ ਤੇ ਸਾਰਾ ਕੰਮ ਹੁੰਦਾ ਹੱਥੀਂ ਹੁੰਦਾ ਤੇ ਹੈਂਡ ਵਰਕ ਸਾਰਾ ਕੰਮ ਹੁੰਦਾ ਵਾ। ਤੇ ਕਢਾਈਆਂ ਤੇ ਇਹ ਆਪਣੇ ਜਿਹੜਾ ਵਿੱਚ ਮਟੀਰੀਅਲ ਵਰਤਿਆ ਜਾਂਦਾ ਉਹ ਆ। ਤੇ ਬਾਕੀ ਆ ਡਿਜ਼ਾਈਨ, ਨਵੇਂ ਨਵੇਂ ਡਿਜ਼ਾਈਨ ਤਿਆਰ ਕਰ ਰਹੇ ਆ।
ਇਹ ਇਹ ਪਿਓਰ ਪਿਓਰ ਸਿਲਕ ਤੇ ਹੋ ਰਿਹਾ ਜੀ, ਉਹ ਵਾਲਾ ਪੀਸ ਹੋ ਰਿਹਾ ਜੀ।
ਪਿਓਰ ਸਿਲਕ।
ਇਹ ਕਿਸੇ ਦਾ ਅਮਰੀਕਾ ਦਾ ਪੀਸ ਹੈਗਾ ਜੀ।
ਉਹਦੀ ਓਕੇ, ਇਹਦਾ ਆਰਡਰ ਆਇਆ ਹੋਇਆ ਸੀਗਾ, ਚਾਰ ਆਰਡਰ ਆਏ ਹੋਏ ਸੀ ਪਹਿਲਾਂ ਹੀ।
ਸ਼ਰੱਗ ਦੇ ਹੈਗੇ ਆ, ਵੈਡਿੰਗ ਕਰਕੇ।
ਤੇ ਤੇ ਤਿਆਰੀਆਂ ਚੱਲਦੀਆਂ, ਬਸ ਵਾਹਿਗੁਰੂ ਮਿਹਰ ਕਰੇ ਆਈਂ ਕੰਮ ਖਿੱਚਿਆ ਰਹੇ। ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਲਈ ਸਾਡੇ ਪੇਜ ਨੂੰ ਵੀ ਫੋਲੋ ਕਰ ਲਓ, ਰਾਇਲ ਮਹਾਰਾਣੀ ਬੁਟੀਕ ਨੂੰ। ਤੇ ਹੁਣ ਤੁਹਾਨੂੰ ਸਾਡੇ ਕੋਲੇ ਜਿਹੜੇ ਕੰਟਰਾਸਟ ਆ ਹੋਰ ਬਣਾਏ ਵੇ, ਉਹ ਵੀ ਦਿਖਾਉਂਦੇ ਆ ਬੁਟੀਕ ਦੇ ਵਿੱਚ ਵੀ ਹੋਰ ਕਿਹੜੇ ਕਿਹੜੇ ਨਵੇਂ ਆਰਟੀਕਲ ਤਿਆਰ ਕੀਤੇ ਆ। ਆ ਜਾਓ ਫਿਰ, ਨਿਗਾਹ ਮਰਾ ਦਿੰਦੇ ਆ ਤੁਹਾਡੀ ਦੋ ਕੁ ਮਿੰਟ।
ਇੱਕ ਉਹ ਕੀਤਾ ਹੈਗਾ ਅੱਜ ਐਂਡ ਉਹਨੂੰ ਹੈਂਗਰ ਤੇ ਪਾ ਕੇ ਦੋ ਬੇਟਾ।
ਇਹ ਕਾਹਦੇ ਤੇ ਤਿਆਰ ਹੋਇਆ?
ਇਹ ਪਿਓਰ ਤੇ ਹੋਇਆ ਹੈਗਾ, ਇਹ ਅਨਾਰਕਲੀ ਹੋਈ ਹੈਗੀ ਆ।
ਪਿਓਰ। ਅੱਛਾ, ਇਹ ਅਨਾਰਕਲੀ ਹੈ, ਅਨਾਰਕਲੀ ਡਿਸਕੋ ਚਲੀ।
ਚਲ ਉਹ ਆਪਣੀ ਵਹੁਟੀ ਨੂੰ ਪੁੱਛ। ਇਹ ਪੋਟਲੀ ਬਟਨ ਲਾਏ ਹੋਏ ਆ ਇਹਦੇ ਨਾਲ ਐਂਡ ਇਹਦੇ ਉੱਪਰ ਗਿੰਨੀ ਲੱਗੀ ਹੋਈ ਹੈ।
ਓਕੇ,
ਇਹਦਾ ਦੁਪੱਟਾ ਇਸ ਦਾ ਹੈਂਡ ਵਰਕ ਹੈ।
ਠੀਕ ਆ। ਇੱਕ ਤਾਂ ਇਹ ਮਟੀਰੀਅਲ ਨਵਾਂ ਆਪਾਂ ਤਿਆਰ ਕੀਤਾ, ਤੇ ਹੋਰ ਬਾ ਖੋਲ ਦਿਓ ਅੱਜ ਕਿਹੜਾ ਜਿਹੜੇ ਜਿਹੜੇ ਕੀਤੇ ਆ।
ਇੱਕ ਆਪਾਂ ਇਹ ਇਹ ਕੋਟ ਬਣਾਇਆ ਹੈਗਾ ਹੈ।
ਆਹ ਤਾਂ ਅਕਬਰ ਦਾ ਲੱਗਦਾ ਮੈਨੂੰ ਘੱਗਰਾ ਜਿਹਾ,
ਇਹਦੇ ਥੱਲੇ ਦੀ ਯੈਲੋ ਕਲਰ ਦੀ ਕੰਟਰਾਸਟ ਹੈਗੀ ਆ, ਪਿਓਰ ਸਿਲਕ ਦਾ ਇਹਦੇ ਥੱਲੇ ਯੈਲੋ ਕਲਰ ਦਾ ਹੈਗਾ, ਉਹ ਵੀ ਅਸੀਂ ਤੁਹਾਨੂੰ ਸ਼ੋਅ ਆਫ ਕਰਾਵਾਂਗੇ।
ਆਹ ਤਾਂ ਰਾਜੇ ਰਾਣੀਆਂ ਜਿਹੇ ਵਾਲਾ। ਨਹੀਂ, ਇਹ ਬੁੜੀਆਂ ਦਾ ਹੀ ਹੈ ਕਿ ਬੰਦਿਆਂ ਦਾ?
ਨਹੀਂ ਨਹੀਂ, ਬੁੱਢੀਆਂ ਦੀ ਅੱਜ ਕਿਨੇ ਆ।
ਅੱਛਾ, ਠੀਕ ਆ, ਠੀਕ ਆ।
ਕੋਟ ਸੈੱਟ ਹੈਗਾ ਇਹ ਹਨਾ।
ਨਹੀਂ, ਆ ਵੀ ਬਹੁਤ ਸੋਹਣਾ ਹੈ ਤਾਂ।
ਐਂਡ ਇਹ ਤੁਸੀਂ ਕਿਸੇ ਵੀ ਕਲਰ ਚ ਕਰਾ ਸਕਦੇ ਹੋ। ਇੱਧਰ ਕਲਰ ਪਏ ਹੈਗੇ ਸਾਡੇ ਕੋਲੇ, ਸਾਰੇ ਪਿਓਰ ਤੇ ਕਲਰ ਹੈਗੇ ਆ।
ਇਹ ਆਪਣੀ ਫੈਬਰਿਕ ਆ ਸਾਰੀ ਜਿਹੜੀ ਪਈ ਆ, ਕਿ ਨਹੀਂ ਸਣੀ? ਹਾਂ, ਇਹ ਫੈਬਰਿਕ ਆ ਸਾਰੀ ਪਿਓਰ ਦੀ ਫੈਬਰਿਕ ਆ।
ਤੇ ਇੱਕ ਉਧਰ ਵੀ ਲਹਿੰਗਾ ਹੋਇਆ ਹੋਇਆ ਇਹਦਾ।
ਹੋਰ ਕਿਹੜਾ? ਇੱਕ ਆਹ ਲਹਿੰਗੇ ਦੀ ਜਿਹੜੀ ਇਹਦੀ ਤਾਂ ਤੁਸੀਂ ਕੱਲ ਵੀਡੀਓ ਇੰਸਟਾ ਦੇਖ ਲਈ ਹੋਣੀ ਆ, ਪਰ ਆਪਾਂ ਫੇਰ ਤੁਹਾਨੂੰ ਨਿਗਾਹ ਮਰਾ ਦਿੰਦੇ। ਇਹ ਸਾਰਾ ਪਿਓਰ ਦੇ ਉੱਤੇ ਹੋਇਆ ਹੋਇਆ ਇਹਦਾ ਵੀ। ਇਹ
ਤੇ ਬਾਕੀ ਆ ਵੈਲਵਟ ਦੇ ਸਾਰੇ ਨਿਊ ਡਿਜ਼ਾਈਨਿੰਗ ਆਈ ਹੋਈ ਆ ਹੁਣ ਤੁਸੀਂ।
ਅੱਛਾ, ਆਹ ਵੈਲਵਟ ਆ, ਆ ਇਹਨੂੰ ਵੈਲਵਟ।
ਹਾਂਜੀ,
ਓਕੇ, ਮਾੜਾ ਪੀਸ ਤਾਂ ਤਾਂ ਚੱਕ ਕੇ ਦਿਖਾਓ ਇੱਕ, ਇੱਕ ਕੱਢ ਕੇ ਤਾਂ ਦਿਖਾਓ, ਫੇਰ ਹੀ ਪਤਾ ਲੱਗੂਗਾ ਵੀ ਕੀ ਆਇਆ ਆਪਣੇ ਕੋਲੇ ਵੈਲਵਟ ਦਾ।
ਆ ਲਓ ਜੀ।
ਉਹ ਥੱਲੇ ਡਿੱਗ ਪਿਆ ਤਾਂ
ਕੋਈ
ਵੈਲਵਟ।
ਇਹਦੀਆਂ ਬਾਹਾਂ ਹੈਗੀਆਂ ਜੀ।
ਓਕੇ
ਠੀਕ ਹੈ ਜੀ, ਬਹੁਤ ਹੀ ਸੋਹਣਾ ਪੀਸ ਹੈਗਾ ਜੀ ਇਹ। ਸਾਰਾ ਜਰੀ ਤੇ ਹੋਇਆ, ਪਿਓਰ ਵੈਲਵਟ ਸਿਲਕ ਤੇ ਹੋਇਆ ਜੀ।
ਓਕੇ
ਇਹ ਇਹਦਾ ਨੈਕ ਹੈਗਾ ਜੀ।
ਓਕੇ।
ਯਾ ਐਂਡ ਇਹਦਾ ਸਟਾਲ ਦਿਓ ਬੇਟਾ।
ਹੂੰ, ਐਂ ਖੋਲ ਕੇ ਦਿਖਾ ਦੇ ਸਨੀ ਸਟਾਲ ਤਾਂ, ਸਟਾਲ ਵੀ ਸੋਹਣਾ।
ਇਹ ਪਿਓਰ ਸ਼ਾਟਨ ਸਿਲਕ ਦੇ ਉੱਤੇ ਹੈਗਾ ਜੀ ਇਹਦਾ ਸਟੋਲ।
ਸ਼ਾਟਨ
ਤੁਸੀਂ ਕਾਫੀ ਕਲਰਸ ਹੈਗੇ ਆ, ਤੁਸੀਂ ਬੁੱਕ ਕਰ ਸਕਦੇ ਹੋ।
ਕਲਰ ਸਾਰੇ ਹੀ ਆ ਤਕਰੀਬਨ, ਆਪਾਂ ਤੁਹਾਨੂੰ ਦਿਖਾ ਦਿੰਦੇ ਆ ਵੀ ਕਲਰ ਤਕਰੀਬਨ ਆਪਣੇ ਕੋਲੇ ਸਾਰੇ ਹੀ ਤਰ੍ਹਾਂ ਦੇ ਆ। ਜਿਹੜਾ ਤੁਸੀਂ ਜਿਹੜਾ ਵੀ ਤੁਹਾਨੂੰ ਚਾਹੀਦਾ ਹੋਇਆ ਸਾਰਾ ਤੁਹਾਡਾ ਹੱਲ ਹੋਊਗਾ, ਸਾਰੇ ਕਲਰ ਅਵੇਲੇਬਲ ਆ।
ਇੱਦਾਂ ਦੀ ਇਹਦੀ ਲੁੱਕ ਬਣੇਗੀ ਜੀ।
ਓਕੇ, ਠੀਕ ਆ।
ਹਾਂਜੀ, ਕਾਫੀ ਕਲਰਸ ਹੈਗੇ ਆ ਸਾਡੇ ਕੋਲ, ਨੀਅਰਲੀ
ਆਲ ਵਿੰਟਰ ਕਲਰਸ ਹੈਗੇ ਆ ਜੀ।
ਠੀਕ।
ਬੁਕਿੰਗ ਕਰਨ ਲਈ nine zero seven five nine double zero double zero five ਤੇ ਤੁਸੀਂ ਕੰਟੈਕਟ ਕਰ ਕੇ ਆਪਣੀ ਬੁਕਿੰਗ ਪਾ ਸਕਦੇ ਹੋ ਜੀ।
ਜਦੋਂ ਮਰਜ਼ੀ ਕਾਲ ਕਰ ਸਕਦੇ ਹੋ ਤੇ ਜਿਹੜਾ ਤੁਹਾਨੂੰ ਚੀਜ਼ ਚਾਹੀਦੀ ਆ ਉਹਦੀ ਫੋਟੋ ਵੀ, ਪਿਕਚਰ ਵੀ ਭੇਜ ਸਕਦੇ ਹੋ, ਜਿਹੜਾ ਤੁਹਾਨੂੰ ਡਿਜ਼ਾਈਨ ਚਾਹੀਦਾ ਉਹ ਵੀ ਭੇਜ ਸਕਦੇ ਹੋ, ਸਾਰਾ ਕੁਝ ਤੁਹਾਨੂੰ ਮਿਲ ਜੂਗਾ ਜਿਵੇਂ ਤੁਹਾਨੂੰ ਚਾਹੀਦਾ। ਤੇ ਬਾਕੀ
ਇਹ ਚੱਲਿਆ ਜੀ ਸਾਡਾ ਆਸਟ੍ਰੇਲੀਆ ਪੀਸ ਇਹ ਵਾਲਾ।
ਓਕੇ,
ਇਹ ਵੈਡਿੰਗ ਸੀਗੀ ਕੁੜੀ ਦੀ, ਇਹ ਉਹਨਾਂ ਨੇ ਆਪਣੇ ਲਈ ਮੰਗਾਇਆ ਹੈ।
ਠੀਕ ਆ। ਨਹੀਂ, ਆਹ ਤਾਂ ਬਹੁਤ ਸੋਹਣਾ ਪੀਸ ਆ ਭੈਣੇ। ਹੂੰ, ਕਢਾਈ ਕਢੂਈ ਪੂਰੀ ਕੀਤੀ ਆ ਪੂਰੀ।
ਇਹ ਪਿਓਰ ਫਰਖਾਬਾਦੀ ਹੈ ਜੀ, ਫਰਖਾਬਾਦੀ ਪੀਸ ਆ।
ਕੀ ਆ? ਫਰਖਾਬਾਦੀ। ਅੱਛਾ,
ਇਹ ਪਿਓਰ ਟਿਸ਼ੂ ਤੇ ਹੈਗਾ ਆ।
ਠੀਕ ਆ। ਇੱਕ ਜਿਹੜੀ ਸਾਡੀ ਤਾਂ ਵੀ ਓਪਨਿੰਗ ਹੋ ਰਹੀ ਆ ਦੁਕਾਨ ਦੀ ਤੇ ਉਹਦੀਆਂ ਤਿਆਰੀਆਂ ਚੱਲਦੀਆਂ ਵਾ।
ਉਹ ਆਪਣੀ ਕਮਿੰਗ ਸੂਨ ਆ ਯਾਰ, ਉਹ ਸਰਪ੍ਰਾਈਜ਼ ਦਵਾਂਗੇ ਆਪਾਂ ਸਾਰਿਆਂ ਨੂੰ।
ਹਾਂ, ਉਹ ਕਮਿੰਗ ਸੂਨ ਆ, ਉਹਦੀਆਂ ਹਜੇ, ਹਾਂ, ਉਹਦੀਆਂ ਤਿਆਰੀਆਂ ਚੱਲਦੀਆਂ ਤੇ ਫਿਰ ਦੱਸਾਂਗੇ ਤੁਹਾਨੂੰ।
ਲੇਬਰਾਂ ਸਾਡੀਆਂ ਖੜੀਆਂ ਹੈਗੀਆਂ ਆਈਆਂ।
ਹਾਂ, ਤੇ ਬਾਈ ਹੋਣਾ ਦਾ ਹੈਗਾ ਵਾ ਕੰਮ ਕਾਹਦਾ ਬਾਈ?
ਆਪਣਾ ਡਾਊਨ ਸੀਲਿੰਗ, ਫਲੋਰਿੰਗ, ਇੰਟੀਰੀਅਰ ਸਾਰਾ।
ਡਾਊਨ ਸੀਲਿੰਗ ਦਾ ਕੰਮ ਆ, ਹੁਣ ਡਾਊਨ ਸੀਲਿੰਗ ਚੱਲ ਰਹੀ ਆ। ਸੋ ਨਵੇਂ ਨਵੇਂ ਤੇ ਘੈਂਟ ਘੈਂਟ ਸੂਟ ਲੈਣ ਲਈ
ਉਧਰ ਤੁਹਾਨੂੰ ਲਹਿੰਗੇ ਹੀ ਮਿਲਣਗੇ ਜੀ ਸਾਰੇ, ਉੱਪਰਲੇ ਸਟੋਰ ਦੇ ਉੱਪਰ ਲਹਿੰਗਾ ਐਂਡ ਜਿਊਲਰੀ, ਲਹਿੰਗਾ ਹੀ ਹੋਏਗਾ ਆਪਣਾ ਜ਼ਿਆਦਾ, ਜਿੱਦਾਂ ਰੈਂਟ ਦੇ ਲਈ ਨਾ ਐਂਡ ਸੇਲ ਦੇ ਲਈ।
ਇੱਧਰ ਇੱਧਰ ਪਏ ਆ ਘੈਂਟ ਘੈਂਟ
ਨੀਚੇ ਸੂਟ ਹੋਣਗੇ ਸਾਰੇ, ਉੱਪਰ।
ਭੰਡਾਰ ਹੀ ਆ ਸੂਟਾਂ ਦਾ ਜਿਵੇਂ ਆਪਾਂ ਕਹਿ ਦਈਏ। ਤੇ ਤੁਸੀਂ ਜਿਹੜਾ ਵੀ ਤੁਹਾਨੂੰ ਚਾਹੀਦਾ ਰੈਂਟ ਤੇ ਵੀ ਮਿਲਦਾ ਤੇ ਬਾਏ ਵੀ ਕਰ ਸਕਦੇ ਹੋ। ਘੈਂਟ ਘੈਂਟ ਸੂਟ ਦੇਖਣ ਲਈ ਸਾਡੇ ਪੇਜ ਨੂੰ ਕਰ ਲਓ ਫੋਲੋ, ਰਾਇਲ ਮਹਾਰਾਣੀ ਬੁਟੀਕ ਆ ਆਪਣੇ ਪੇਜ ਦਾ ਨਾਮ।
ਲੋਕੇਸ਼ਨ ਦੱਸ ਦਿਓ ਸਾਰਿਆਂ ਨੂੰ ਲੁਧਿਆਣੇ ਦੀ, ਰਾਈਟ?
ਦੀ ਜਿਹੜੀ ਲੋਕੇਸ਼ਨ ਆ ਉਹ ਹੈਗੀ ਆ ਸਿਟੀ ਸੈਂਟਰ ਦੇ, ਜਿਹੜਾ ਸਿਟੀ ਸੈਂਟਰ ਆ ਉਹਦੇ ਜਮਾਂ ਸਾਹਮਣੇ ਉਹ ਰੋਡ ਦੇ ਉੱਤੇ ਇੱਕ ਹੀ ਬੁਟੀਕ ਆ, ਉਹ ਹੈਗੀ ਆ ਰਾਇਲ ਮਹਾਰਾਣੀ ਬੁਟੀਕ।
ਉਹਦੇ ਉੱਪਰ ਪਾ ਸਕਦੇ ਆ।
ਸੋ ਸਾਰੇ ਜਣੇ ਜਰੂਰ ਵਿਜ਼ਿਟ ਕਰਿਓ ਤੇ ਘੈਂਟ ਘੈਂਟ ਕਲੈਕਸ਼ਨ ਆ।
ਤੇ ਉਹਦੇ ਵਿੱਚ ਜਿਸ ਤਰ੍ਹਾਂ ਜਿਹੜੀ ਉਹ ਤੁਸੀਂ ਉਹਦੇ ਚ ਮੈਪ 'ਚ ਪਾ ਸਕਦੇ ਹੋ ਹੁਣ ਸਾਡਾ ਡਾਇਰੈਕਟਲੀ।
ਹਾਂ,
ਜਸਟ ਡਾਇਲ ਦੇ ਉੱਪਰ ਵੀ ਸਾਡਾ ਸੈਕਿੰਡ ਨੰਬਰ 'ਚ ਸਾਡਾ ਬ੍ਰਾਂਚ ਦਾ ਚੱਲ ਰਿਹਾ ਹੈਗਾ।
ਗੂਗਲ ਦੇ ਉੱਤੇ ਵੀ ਤੁਸੀਂ ਰਾਇਲ ਮਹਾਰਾਣੀ ਬੁਟੀਕ ਭਰ ਕੇ ਲੁਧਿਆਣੇ 'ਚ ਪਹੁੰਚ ਸਕਦੇ ਹੋ।
ਭਰ ਕੇ ਆ ਸਕਦੇ ਹੋ।
ਲਓ ਜੀ, ਇਹ ਚੱਲਿਆ ਆਸਟ੍ਰੇਲੀਆ ਨੂੰ,
ਜਿਹੜੀ ਅਸਲ ਨਹੀਂ ਆ ਚੱਕ ਪਹਿਲਾਂ ਸਾਰਾ ਕੁਝ ਬੇਟਾ, ਦੂਸਰਾ ਪੀਸ ਵੀ ਕੱਢੋ ਬੇਟਾ।
ਕੋਈ ਚੱਲਿਆ ਅਮਰੀਕਾ ਨੂੰ। ਲਓ ਜੀ, ਬਾਹਰ ਜਿਹੜੀਆਂ ਪੈਕਿੰਗਾਂ, ਬਾਹਰ ਕੀ ਇੱਧਰ ਵੀ ਜਿੱਥੇ ਵੀ ਜਾਂਦੀ ਹੈ ਸਾਡਾ ਜਿਹੜਾ ਲੋਗੋ ਆ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲੂਗਾ।
ਅੰਜਲੀ ਦਿਓ ਆ
ਇਹਦੇ ਉਹ ਬੋਝ ਹੀ ਵੀ ਲਾਉਣੀ ਆ ਕਿ ਬਸ ਆਈ?
ਪੈਚ ਦਿਓ ਪੈਚ। ਹਾਂ, ਉਹ ਵੀ ਲੱਗੇ ਹੋਏ ਸਟਿੱਕਰ ਦਿਓ ਬੇਟਾ।
ਅੱਛਾ, ਉੱਤੇ ਸਟਿੱਕਰ ਵੀ ਲੱਗਣਾ ਇਹਦੇ। Packing done. R M B R M B royal Maharani boutique, Ludhiana Ludhiana.
ਵੱਡੇ ਵਾਲਾ ਦੋ, ਵੱਡੇ ਵਾਲਾ ਵੱਡਾ ਹੈ ਨਹੀਂਗਾ।
ਦੂਜਾ ਪੀਸ ਕਿੱਥੇ ਚੱਲਿਆ?
ਜੁੱਤੀਆਂ ਹੋ ਗਈਆਂ ਪੈਕ। ਵੀ ਆਸਟ੍ਰੇਲੀਆ ਹੀ ਜਾ ਰਿਹਾ।
ਦੂਜਾ ਪੀਸ ਵੈਸੇ ਦੋ ਸੂਟ ਬੁੱਕ ਆਏ ਸੀਗੇ ਆਰਡਰ,
ਨਹੀਂ, ਪੀਸ ਤਾਂ ਜ਼ਿਆਦਾ ਸੀਗੇ ਉਹਨਾਂ ਦੇ, ਪਰ ਹਾਂਜੀ ਹਜੇ ਉਹਨਾਂ ਦੇ ਬਾਕੀ ਉਹ ਯੈਲੋ ਪੀਸ ਲੱਗੇ ਹੋਏ ਆ ਉੱਧਰ ਉਹਦੇ।
ਜਾਣੀ ਪਹਿਲਾਂ ਤਿਆਰ ਹੀ ਦੋ ਹੋਏ ਆ। ਬਸ ਠੀਕ ਆ। ਲੰਬੜਾ ਦਰਾਜ ਗਾਲਾ ਵੇ ਜਾਗੋ ਆਈਆ ਹੈ।
ਆ ਇੱਥੇ ਲੱਗਣੇ ਆ ਜੀ ਇਹਦੇ, ਹਜੇ ਇੱਥੇ ਲੱਗਣੇ ਆ, ਇੱਥੇ ਇੱਥੇ
ਅੱਛਾ, ਤੂੰ ਤਾਂ ਨਾਨਕਾ ਮੇਲ ਚੋ ਕੇ ਫੇਰ ਜਾਗੋ ਕੱਢਿਆ ਕਰੂ।
ਇਹਦਾ ਪੈਟਰਨ ਲੱਗਣਾ ਹਲੇ।
ਬਿਲਕੁਲ।
ਇਹ ਜਵੈਲਰੀ ਆ।
ਆ ਸਾਡੇ ਵੈਡਿੰਗ ਵਾਲੇ ਲਹਿੰਗੇ ਆ ਜੀ, ਇਹਨਾਂ ਦਾ ਦਵਾਂਗੇ ਫਿਰ ਤੁਹਾਨੂੰ
ਬਸ ਥੋੜੇ ਦਿਨ, ਥੋੜੇ ਕੁ ਦਿਨ ਹੋਰ ਵੇਟ ਕਰੋ, ਇੱਕ ਵੱਡਾ ਸਰਪ੍ਰਾਈਜ਼ ਹੋਰ ਆ ਰਿਹਾ। ਚਲੋ ਠੀਕ ਹੈ, ਸਤਿ ਸ੍ਰੀ ਅਕਾਲ। ਲਿਓ ਪ੍ਰਮੋਸ਼ਨ ਦੇ ਪੈਸੇ।
ਮਨਿੰਦਰ, ਇੱਕ ਮਿੰਟ।
ਬੱਲੇ ਬੱਲੇ।
ਫੋਟੋ ਬਹੁਤ ਸੋਹਣੀਆਂ ਆਈਆਂ।
ਹੂੰ ਹੂੰ ਤੁਹਾਡੀ ਫਿਰ ਮੂਵੀ ਆ ਗਈ ਹੈ।
ਹੂੰ। ਹੂੰ, ਆਪ ਵੀਡੀਓ ਫੇਰ ਬਣਾਵਾਂਗੇ ਐਲਬਮ।
और ये कर्टेन काफ़ी सुपर हार्ड क्वालिटी में आते हैं।
ਨਾ
इससे कोई भी मच्छर और कोई भी कीड़ा पतंगा आपके रूम में एंटर नहीं कर सकता।
ਜਾ ਲਿਆ ਉੱਥੇ ਜਾ ਕੇ।
अगर आपको भी ये कर्टेन चाहिए तो अभी शॉप now button पर क्लिक करिए और एंजॉय करिए।
ਹਈ ਇਹ ਜਾ ਲਿਆ ਜਾ ਕੇ। ਉਹ ਮ- ਦਰਵਾਜ਼ੇ ਨੂੰ ਲਾਉਣ ਵਾਸਤੇ ਆ ਜਿਹੜਾ ਦੱਸਦੇ ਆ।
ਕੀ
ਆ ਜਿਹੜਾ ਦੱਸਦੇ ਆ।
ਤੇ ਲਿਆ।
ਕੋਈ ਮੱਖੀ ਮੱਛਰ ਨਹੀਂ ਕਹਿੰਦੇ ਦਰਵਾਜ਼ੇ ਦੇ ਬ- ਬ- ਅੰਦਰ ਜਾਂਦਾ
ਫੋਨ ਦੇਖਣੋਂ ਨਹੀਂ ਹਟਦੀ।
ਹੈ।
ਹੁਣ ਦਾ ਬਲੱਡ ਵਧਿਆ ਹੋਇਆ ਸੀ।
ਵਧੀਆ। ਹੂੰ ਆ ਮੀਡੀਆ ਵਾਲੇ ਮਾਮੇ ਉਹੀ ਰੌਲਾ ਪਾਉਣ ਲੱਗ ਜਾਂਦੇ ਆ ਭਾਵੇਂ ਤਿੰਨਾਂ ਚੌਂ ਜਣਾਂ ਦਾ।
ਹੂੰ
ਹੂੰ। ਨਾ ਹੈ।
ਕਿਹਦੇ ਨਾਲ ਗੱਲਾਂ ਕਰੀ ਜਾਂਦੀ ਹੈ?
ਹੈਪੀ ਨਾ।
ਹੂੰ ਹੈਪੀ ਦਾ ਬੇਲੀ ਹੈ।
ਮੈਂ ਆਉਣੀ ਆ ਤੇਰੇ ਕੋਲੇ, ਬੱਸ ਆਊ ਕੋਈ ਹੁਣ?
ਨਾ।
ਆ ਆਉਂਦੀ ਆ, ਜਾਂਦੀ ਆ।
ਬੱਸ ਆਊਗੀ ਕੋਈ?
ਹਾਂ, ਆਊਗੀ, ਸਵਾ ਚਾਰ ਆਊਗੀ।
ਹਾਂ, ਇਹਨੂੰ ਲੈ ਜੀ ਹੈਪੀ ਆ ਕੇ ਜਗਰਾਵਾਂ ਤੋਂ।
ਕੈ ਵਜੇ?
ਆਹੋ।
ਮੈਂ ਆਉਣੀ ਆ, ਆਸਾਨੀ ਆ, ਮੈਂ ਆਉਣੀ ਆ।
ਹਾਂ।
ਹੂੰ।
ਜਾ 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 ਭੱਜਾ ਮਿਲਿਆ ਚਾਰ ਦਿਨ।
ਮੈਂ ਆਉਣੀ ਆ। ਆਸਾਨੀ ਹੁਣ ਮੈਂ ਫ੍ਰੀ ਆ।
ਇਹ ਬੜੀ ਔਖੀ ਆ ਇਹ ਹੈਪੀ। ਇਹ ਇਹ ਵੀ ਬਹੁਤ ਔਖੀ ਆ ਇਹ।
ਹਾਂ।
ਹੁਣ ਵਿਹਲੀ ਆ ਮੈਂ, ਤੁਹਾਨੂੰ ਕਿਹਾ ਸੀ ਵੀ ਜਿੱਦਣ ਮੁੰਡਾ ਵਿਆਹ ਲਿਆ ਮੈਂ ਵਿਹਲੀ ਆ, ਬਸ ਜਿੱਥੇ ਮਰਜ਼ੀ ਜਾਵਾਂ ਆਵਾਂ ਬਸ।
ਹਾਂ। ਚੰਗਾ, ਜੇ ਫਿਰ ਜਾਇਆ ਜਾਇਆ, ਇਸ ਤੈਨੂੰ ਪਰ ਅਸੀਂ ਕਿਤੇ ਰੋਕਦੇ ਆ?
ਹੁਣ ਪੇਕੇ
ਜਾਂ ਜਾਇਆ ਭਾਜਾ।
ਤੇਰੇ ਪੈਰੋਂ ਪਾਇਆ ਤੈਂ ਬੇ- ਬੇੜੀ ਮੇਰੀ ਬੁਹਾਰੀ ਆ, ਤੈਂ ਤੈਂ ਪਵਾਇਆ ਮੈਨੂੰ ਬੰਗਠੜੀ, ਤੈਂ ਬਣਾਤਾ ਮੈਨੂੰ।
ਹੂੰ ਹੂੰ।